ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਖੜੇ ਹਾਂ ਫਾਜ਼ਿਲਕਾ ਦੇ ਨਾਲ ਜਿਹੜੇ ਇੱਥੇ ਦਰਿਆ ਦੇ ਇਹ ਕਿਹੜਾ
ਕਾਵਾਂ ਵਾਲਾ ਪੱਤਨ ਜੀ।
ਕਾਵਾਂ ਵਾਲ ਪੱਤਨ, ਕਿਉਂਕਿ ਇਧਰਲੇ ਪਿੰਡਾਂ ਦੇ ਨਾਂ ਵੀ ਇਦਾਂ ਦੇ ਆ, ਮੈਂ ਕਈ ਵਾਰ ਪੁੱਛ ਲਿਆ ਫਿਰ ਭੁੱਲ ਜਾਂਦੇ ਆ। ਸੋ ਇਹ ਦਰਿਆ ਤੋਂ ਪਾਰ ਜਿਹੜੇ ਸਾਰੇ ਪਿੰਡ ਨੇ ਉਹ ਦਰਿਆ ਦੀ ਜਿਹੜੀ ਹੜ੍ਹਾਂ ਦੀ ਲਪੇਟ ਦੇ ਵਿੱਚ ਨੇ। ਸੋ ਇਹ ਸਾਰੇ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਸਾਡੇ ਨਾਲ ਖੜੇ ਆ। ਸੋ ਪਹਿਲਾਂ ਤਾਂ ਸਭ ਤੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਇੰਨਾ ਤੁਸੀਂ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਹੋ। ਸੋ ਇੱਕ ਪ੍ਰਸ਼ਾਸਨ ਵੱਲੋਂ ਉਮੀਦ ਆ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹ ਜਿਹੜਾ ਬੰਨ੍ਹ ਆ ਜਿੱਥੇ ਅਸੀਂ ਖੜੇ ਆ, ਇਹ ਵੀ ਬਹੁਤ ਕਮਜ਼ੋਰ ਆ, ਇਹ ਵੀ ਸਿਮ ਰਿਹਾ। ਹੁਣ ਤੋਂ ਹਰ ਕੋਈ ਕੋਸ਼ਿਸ਼ ਕਰਦਾ, ਚਲੋ ਸਭ ਦੀ ਇੱਛਾ ਹੁੰਦੀ ਆ ਕਿ ਅਸੀਂ ਅੱਗੇ ਜਾਈਏ, ਪਰ ਆਪਾਂ ਥੋੜਾ ਜਿਹਾ ਇਹਨਾਂ ਵੱਲੋਂ, ਸਾਰਿਆਂ ਵੱਲੋਂ, ਸਾਡੇ ਵੱਲੋਂ ਵੀ ਇਹੀ ਬੇਨਤੀ ਆ ਕਿ ਆਪਾਂ ਡਿਸਪਲਿਨ ਦੇ ਵਿੱਚ ਰਹਿ ਕੇ ਜਿੱਥੇ ਪਿੱਛੇ ਪ੍ਰਸ਼ਾਸਨ ਤੁਹਾਨੂੰ ਰੋਕਦਾ ਉੱਥੇ ਤੱਕ ਤੁਸੀਂ ਆਪਣਾ ਜੋ ਵੀ ਜਲ ਪਾਣੀ, ਜੋ ਵੀ ਸੇਵਾ ਲੈ ਕੇ ਆ ਰਹੇ ਹੋ, ਜਿੱਥੇ ਇਹ ਕਹਿੰਦੇ ਆ ਉੱਥੇ ਛੱਡੋ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਦੇ ਨਾਲ ਹੀ ਤੁਸੀਂ ਅੱਗੇ ਆਓ, ਕਿਉਂਕਿ ਕਈ ਵਾਰੀ ਵੈਸੇ ਕੁਝ ਲੋਕ ਵੈਸੇ ਵੀ ਆ ਰਹੇ ਆ ਜਿਨ੍ਹਾਂ ਨੂੰ ਦੇਖਣ ਦਾ ਹੈਗਾ ਕਿ ਅੱਗੇ ਕੀ ਆ। ਸੋ ਇਸ ਕਰਕੇ ਥੋੜਾ ਜਿਹਾ ਆਪਾਂ ਇਸ ਚੀਜ਼ ਵੱਲ ਵੀ ਧਿਆਨ ਦਈਏ, ਕਿਉਂਕਿ ਅਗਰ ਬੰਨ੍ਹ ਦਾ ਕੋਈ ਨੁਕਸਾਨ ਹੋ ਜਾਂਦਾ ਤਾਂ ਹੋਰ ਬਹੁਤ ਵੱਡੀ ਜਿਹੜੀ ਸਮੱਸਿਆ ਇੱਧਰ ਵਾਲੇ ਲੋਕਾਂ ਨੂੰ ਵੀ ਉਹ ਆ ਸਕਦੀ ਆ। ਸੋ ਬੇਨਤੀ ਇਹੀ ਆ ਕਿ ਆਪਾਂ ਇਹ ਬੰਨ੍ਹ ਦੇ ਉੱਤੇ ਪਹੁੰਚਣ ਦੀ ਕੋਸ਼ਿਸ਼ ਘੱਟ ਕਰੀਏ, ਜਿੱਥੇ ਪ੍ਰਸ਼ਾਸਨ ਸਾਨੂੰ ਰੋਕ ਰਿਹਾ ਉੱਥੇ ਤੱਕ ਆਪਣਾ ਜੋ ਵੀ ਤੁਹਾਡਾ ਤਿਲ ਫੁੱਲ ਯੋਗਦਾਨ ਆ ਉਹ ਤੁਸੀਂ ਦਿਓ। ਬਹੁਤ ਬਹੁਤ ਸ਼ੁਕਰੀਆ।
Thank you ਜੀ।